ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਦੋ ਹਜ਼ਾਰ ਪੱਚੀ ਦੌਰਾਨ ਅਮਰੀਕੀ ਸਰਹੱਦ ਤੇ ਹਰ ਵੀਹ ਮਿੰਟਾਂ ਦੇ ਵਿੱਚ ਇੱਕ ਭਾਰਤੀ ਦੇ ਫੜੇ ਜਾਣ ਦਾ ਮਾਮਲਾ ਸਾਹਮਣੇ ਆਇਆ। ਇਹ ਅੰਕੜੇ ਇਸ ਗੱਲ ਦਾ ਇਸ਼ਾਰਾ ਕਰਦੇ ਨੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਅਧੀਨ ਲਾਗੂ ਕੀਤੇ ਗਏ ਸਖਤ ਇਮੀਗ੍ਰੇਸ਼ਨ ਕਾਨੂੰਨਾਂ ਦੇ ਬਾਵਜੂਦ ਵੀ America ਦੇ ਵੱਲ ਗੈਰ ਕਾਨੂੰਨੀ ਪ੍ਰਵਾਸ ਰੁਕਿਆ ਨਹੀਂ ਹੈ। U S Customs and Border Protection ਮੁਤਾਬਕ ਜਨਵਰੀ ਤੋਂ ਦਸੰਬਰ ਦੋ ਹਜ਼ਾਰ ਪੱਚੀ ਦੇ ਦਰਮਿਆਨ ਕੁੱਲ ਤੇਈ ਹਜ਼ਾਰ ਅੱਠ ਸੌ ਤੀਹ ਭਾਰਤੀ ਨਾਗਰਿਕਾਂ ਨੂੰ ਅਮਰੀਕੀ ਸਰਹੱਦਾਂ ਉੱਤੇ ਰੋਕਿਆ ਗਿਆ ਹੈ। ਭਾਵੇਂ ਗਿਣਤੀ ਦੋ ਹਜ਼ਾਰ ਚੌਵੀ ਦੇ ਪਚਾਸੀ ਹਜ਼ਾਰ ਤੋਂ ਕਾਫੀ ਘੱਟ ਹੈ, ਪਰ ਫਿਰ ਵੀ ਭਾਰਤ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਸਿਖਰਲੇ ਸਰੋਤਾਂ ਦੇਸ਼ਾਂ ਦੇ ਵਿੱਚ ਸ਼ਾਮਲ ਨੇ। ਫੜੇ ਗਏ ਲੋਕਾਂ ਦੇ ਵਿੱਚੋਂ ਜ਼ਿਆਦਾਤਰ ਇਕੱਲੇ ਬਾਲਕ ਸਨ, ਜੋ ਬਿਹਤਰ ਰੁਜ਼ਗਾਰ ਅਤੇ ਉੱਚੀਆਂ ਤਨਖਾਹਾਂ ਦੀ ਤਲਾਸ਼ ਦੇ ਵਿੱਚ America ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸੀ। ਹਾਲਾਂਕਿ ਅਮਰੀਕੀ ਏਜੰਸੀਆਂ ਨੇ ਸਰਹੱਦਾਂ ਦੇ ਨੇੜੇ ਇਕੱਲੇ ਬੱਚਿਆਂ ਦੇ ਮਿਲਣ ਨੂੰ ਇੱਕ ਗੰਭੀਰ ਅਤੇ ਚਿੰਤਾਜਨਕ ਰੁਝਾਨ ਵੀ ਕਰਾਰ ਦਿੱਤਾ ਹੈ। ਜਨਵਰੀ ਦੋ ਹਜ਼ਾਰ ਬਾਈ ਦੀ ਡਿੰਗੁਚਾ ਘਟਨਾ, ਜਿਸ ਦੇ ਵਿੱਚ ਗੁਜਰਾਤ ਦੇ ਇੱਕ ਪਰਿਵਾਰ ਦੇ ਚਾਰ ਮੈਂਬਰ Canada ਤੋਂ America ਦਾਖਲ ਹੋਣ ਦੌਰਾਨ ਮਾਰੇ ਗਏ ਸਨ, ਉਹਨਾਂ ਤੋਂ ਲਗਭਗ ਚਾਰ ਸਾਲ ਬਾਅਦ ਵੀ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਬੱਚਿਆਂ ਨੂੰ ਖਤਰਨਾਕ ਯਾਤਰਾਵਾਂ ਦੌਰਾਨ ਇਕੱਲਾ ਛੱਡਿਆ ਜਾ ਰਿਹਾ ਹੈ। ਡੇਟਾ ਇੱਕ ਸਪਸ਼ਟ ਤਸਵੀਰ ਪੇਸ਼ ਕਰਦਾ ਹੈ। ਸਖਤ ਕਾਨੂੰਨਾਂ ਕਾਰਨ ਕੁੱਲ ਗਿਣਤੀ ਵਿੱਚ ਕਮੀ ਆਈ ਹੈ, ਪਰ ਗੈਰ ਕਾਨੂੰਨੀ ਦਾਖਲੇ ਦੀਆਂ ਕੋਸ਼ਿਸ਼ਾਂ ਪੂਰੀ ਤਰ੍ਹਾਂ ਖਤਮ ਨਹੀਂ ਹੋਈਆਂ। ਬਹੁਤੇ ਸਾਰੇ ਪ੍ਰਵਾਸੀਆਂ ਦੇ ਲਈ America ਦਾ ਆਰਥਿਕ ਸੁਪਨਾ ਹਜੇ ਵੀ ਖਤਰਨਾਕ ਰਸਤੇ, ਕੜੀ ਨਿਗਰਾਨੀ ਅਤੇ ਸਖਤ ਸਜ਼ਾਵਾਂ ਦੇ ਜੋਖਮਾਂ ਤੋਂ ਵੱਧ ਹੈ ਤੇ ਅਮਰੀਕੀ ਸਰਹੱਦੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਗਿਰਾਵਟ ਦਾ ਮੁੱਖ ਕਾਰਨ ਵਧੀ ਹੋਈ ਨਿਗਰਾਨੀ, ਨੀਤੀਗਤ ਬਦਲਾਅ ਅਤੇ ਇਮੀਗ੍ਰੇਸ਼ਨ ਅਤੇ ਕਸਟਮਸ ਐਨਫੋਰਸਮੈਂਟ ਵੱਲੋਂ ਕੀਤੀ ਗਈ ਸਖਤ ਕਾਰਵਾਈ ਹੈ। ਤਸਕਰੀ ਦੇ ਕਈ ਰਸਤੇ ਬੰਦ ਹੋ ਚੁੱਕੇ ਨੇ ਅਤੇ ਸਰਹੱਦੀ ਗਸ਼ਤ ਕਾਫੀ ਵਧਾ ਦਿੱਤੀ ਗਈ ਹੈ। ਪਰ ਮਾਹਰਾਂ ਦਾ ਕਹਿਣਾ ਹੈ ਕਿ ਇਹ ਅੰਕੜੇ ਖਤਮ ਨਹੀਂ, ਬਲਕਿ ਸਗੋਂ ਰੋਕਥਾਮ ਨੂੰ ਦਰਸਾਉਂਦੇ ਨੇ। ਉਹਨਾਂ ਅਨੁਸਾਰ ਜਿਵੇਂ ਹੀ ਦਬਾਅ ਵੱਧਦਾ ਹੈ, ਤਸਕਰੀ ਨੈਟਵਰਕ ਆਪਣੇ ਰਸਤੇ ਬਦਲ ਲੈਂਦੇ ਨੇ। ਭਾਰਤੀ ਏਜੰਸੀਆਂ, ਖਾਸ ਕਰਕੇ ਗੁਜਰਾਤ ਦੇ ਨਾਲ ਸੰਬੰਧਿਤ ਅਧਿਕਾਰੀਆਂ ਨੇ ਵੀ ਇਹ ਮੰਨਿਆ ਹੈ ਕਿ ਸਖਤ ਅਮਰੀਕੀ ਨੀਤੀਆਂ ਕਾਰਨ ਕਮੀ ਤਾਂ ਆਈ ਹੈ, ਪਰ America ਵਿੱਚ ਵਸਣ ਦੀ ਇੱਛਾ ਹਜੇ ਵੀ ਮਜ਼ਬੂਤ ਹੈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਮੈਕਸੀਕੋ ਦੇ ਨਾਲ-ਨਾਲ Canada America ਸਰਹੱਦ ਵੱਲ ਵੀ ਪ੍ਰਵਾਸ ਦਾ ਰੁਝਾਨ ਵਧਿਆ ਹੈ। ਤਸਕਰ ਹੁਣ ਘੱਟ ਵਰਤੇ ਜਾਣ ਵਾਲੇ ਪਰ ਹੋਰ ਵੀ ਖਤਰਨਾਕ ਰਸਤੇ ਅਪਣਾ ਰਹੇ ਨੇ, ਜਿਸ ਦੇ ਨਾਲ ਪ੍ਰਵਾਸੀਆਂ ਲਈ ਖਤਰਾ ਹੋਰ ਵੱਧ ਗਿਆ ਹੈ। ਅਖੀਰ ਦੇ ਵਿੱਚ ਇਹ ਸਪਸ਼ਟ ਹੈ ਕਿ ਗੈਰ ਕਾਨੂੰਨੀ ਪ੍ਰਵਾਸ ਦੀ ਸਮੀਖਿਆ ਹਜੇ ਵੀ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ, ਜਿਸ ਦਾ ਹੱਲ ਸਿਰਫ ਸਖਤੀ ਨਹੀਂ, ਸਗੋਂ ਲੰਬੇ ਸਮੇਂ ਦੀ ਨੀਤੀ ਅਤੇ ਅੰਤਰਰਾਸ਼ਟਰੀ ਸਹਿਯੋਗ ਨਾਲ ਹੀ ਸੰਭਵ ਹੈ। ਦੋ ਹਜ਼ਾਰ ਪੱਚੀ ਦੌਰਾਨ ਅਮਰੀਕੀ ਸਰਹੱਦ ਤੇ ਹਰ ਵੀਹ ਮਿੰਟਾਂ ਦੇ ਵਿੱਚ ਇੱਕ ਭਾਰਤੀ ਦੇ ਫੜੇ ਜਾਣ ਦਾ ਮਾਮਲਾ ਸਾਹਮਣੇ ਆਇਆ। ਇਹ ਅੰਕੜੇ ਇਸ ਗੱਲ ਦਾ ਇਸ਼ਾਰਾ ਕਰਦੇ ਨੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਅਧੀਨ ਲਾਗੂ ਕੀਤੇ ਗਏ ਸਖਤ ਇਮੀਗ੍ਰੇਸ਼ਨ ਕਾਨੂੰਨਾਂ ਦੇ ਬਾਵਜੂਦ ਵੀ America ਦੇ ਵੱਲ ਗੈਰ ਕਾਨੂੰਨੀ ਪ੍ਰਵਾਸ ਰੁਕਿਆ ਨਹੀਂ ਹੈ। U S Customs and Border Protection ਮੁਤਾਬਕ ਜਨਵਰੀ ਤੋਂ ਦਸੰਬਰ ਦੋ ਹਜ਼ਾਰ ਪੱਚੀ ਦੇ ਦਰਮਿਆਨ ਕੁੱਲ ਤੇਈ ਹਜ਼ਾਰ ਅੱਠ ਸੌ ਤੀਹ ਭਾਰਤੀ ਨਾਗਰਿਕਾਂ ਨੂੰ ਅਮਰੀਕੀ ਸਰਹੱਦਾਂ ਉੱਤੇ ਰੋਕਿਆ ਗਿਆ ਹੈ।
ਭਾਵੇਂ ਗਿਣਤੀ ਦੋ ਹਜ਼ਾਰ ਚੌਵੀ ਦੇ ਪਚਾਸੀ ਹਜ਼ਾਰ ਤੋਂ ਕਾਫੀ ਘੱਟ ਹੈ, ਪਰ ਫਿਰ ਵੀ ਭਾਰਤ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਸਿਖਰਲੇ ਸਰੋਤਾਂ ਦੇਸ਼ਾਂ ਦੇ ਵਿੱਚ ਸ਼ਾਮਲ ਨੇ। ਫੜੇ ਗਏ ਲੋਕਾਂ ਦੇ ਵਿੱਚੋਂ ਜ਼ਿਆਦਾਤਰ ਇਕੱਲੇ ਬਾਲਗ ਸਨ, ਜੋ ਬਿਹਤਰ ਰੁਜ਼ਗਾਰ ਅਤੇ ਉੱਚੀਆਂ ਤਨਖਾਹਾਂ ਦੀ ਤਲਾਸ਼ ਦੇ ਵਿੱਚ America ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸੀ। ਹਾਲਾਂਕਿ ਅਮਰੀਕੀ ਏਜੰਸੀਆਂ ਨੇ ਸਰਹੱਦਾਂ ਦੇ ਨੇੜੇ ਇਕੱਲੇ ਬੱਚਿਆਂ ਦੇ ਮਿਲਣ ਨੂੰ ਇੱਕ ਗੰਭੀਰ ਅਤੇ ਚਿੰਤਾਜਨਕ ਰੁਝਾਨ ਵੀ ਕਰਾਰ ਦਿੱਤਾ ਹੈ। ਜਨਵਰੀ ਦੋ ਹਜ਼ਾਰ ਬਾਈ ਦੀ ਡਿੰਗੂਚਾ ਘਟਨਾ, ਜਿਸ ਦੇ ਵਿੱਚ ਗੁਜਰਾਤ ਦੇ ਇੱਕ ਪਰਿਵਾਰ ਦੇ ਚਾਰ ਮੈਂਬਰ Canada ਤੋਂ America ਦਾਖਲ ਹੋਣ ਦੌਰਾਨ ਮਾਰੇ ਗਏ ਸਨ, ਉਹਨਾਂ ਤੋਂ ਲਗਭਗ ਚਾਰ ਸਾਲ ਬਾਅਦ ਵੀ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਬੱਚਿਆਂ ਨੂੰ ਖਤਰਨਾਕ ਯਾਤਰਾਵਾਂ ਦੌਰਾਨ ਇਕੱਲਾ ਛੱਡਿਆ ਜਾ ਰਿਹਾ ਹੈ। ਡੇਟਾ ਇੱਕ ਸਪਸ਼ਟ ਤਸਵੀਰ ਪੇਸ਼ ਕਰਦਾ ਹੈ। ਸਖਤ ਕਾਨੂੰਨਾਂ ਕਾਰਨ ਕੁੱਲ ਗਿਣਤੀ ਵਿੱਚ ਕਮੀ ਆਈ ਹੈ, ਪਰ ਗੈਰ ਕਾਨੂੰਨੀ ਦਾਖਲੇ ਦੀਆਂ ਕੋਸ਼ਿਸ਼ਾਂ ਪੂਰੀ ਤਰ੍ਹਾਂ ਖਤਮ ਨਹੀਂ ਹੋਈਆਂ। ਬਹੁਤੇ ਸਾਰੇ ਪ੍ਰਵਾਸੀਆਂ ਦੇ ਲਈ America ਦਾ ਆਰਥਿਕ ਸੁਪਨਾ ਹਜੇ ਵੀ ਖਤਰਨਾਕ ਰਸਤੇ, ਕੜੀ ਨਿਗਰਾਨੀ ਅਤੇ ਸਖਤ ਸਜ਼ਾਵਾਂ ਦੇ ਜੋਖਮਾਂ ਤੋਂ ਵੱਧ ਹੈ ਤੇ ਅਮਰੀਕੀ ਸਰਹੱਦੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਗਿਰਾਵਟ ਦਾ ਮੁੱਖ ਕਾਰਨ ਵਧੀ ਹੋਈ ਨਿਗਰਾਨੀ, ਨੀਤੀਗਤ ਬਦਲਾਅ ਅਤੇ ਇਮੀਗ੍ਰੇਸ਼ਨ ਅਤੇ ਕਸਟਮਸ ਐਨਫੋਰਸਮੈਂਟ ਵੱਲੋਂ ਕੀਤੀ ਗਈ ਸਖਤ ਕਾਰਵਾਈ ਹੈ। ਤਸਕਰੀ ਦੇ ਕਈ ਰਸਤੇ ਬੰਦ ਹੋ ਚੁੱਕੇ ਨੇ ਅਤੇ ਸਰਹੱਦੀ ਗਸ਼ਤ ਕਾਫੀ ਵਧਾ ਦਿੱਤੀ ਗਈ ਹੈ। ਪਰ ਮਾਹਰਾਂ ਦਾ ਕਹਿਣਾ ਹੈ ਕਿ ਇਹ ਅੰਕੜੇ ਖਤਮ ਨਹੀਂ, ਬਲਕਿ ਸਗੋਂ ਰੋਕਥਾਮ ਨੂੰ ਦਰਸਾਉਂਦੇ ਨੇ। ਉਹਨਾਂ ਅਨੁਸਾਰ ਜਿਵੇਂ ਹੀ ਦਬਾਅ ਵੱਧਦਾ ਹੈ, ਤਸਕਰੀ ਨੈਟਵਰਕ ਆਪਣੇ ਰਸਤੇ ਬਦਲ ਲੈਂਦੇ ਨੇ। ਭਾਰਤੀ ਏਜੰਸੀਆਂ, ਖਾਸ ਕਰਕੇ ਗੁਜਰਾਤ ਦੇ ਨਾਲ ਸੰਬੰਧਿਤ ਅਧਿਕਾਰੀਆਂ ਨੇ ਵੀ ਇਹ ਮੰਨਿਆ ਹੈ ਕਿ ਸਖਤ ਅਮਰੀਕੀ ਨੀਤੀਆਂ ਕਾਰਨ ਕਮੀ ਤਾਂ ਆਈ ਹੈ, ਪਰ America ਵਿੱਚ ਵਸਣ ਦੀ ਇੱਛਾ ਹਜੇ ਵੀ ਮਜ਼ਬੂਤ ਹੈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਮੈਕਸੀਕੋ ਦੇ ਨਾਲ-ਨਾਲ Canada America ਸਰਹੱਦ ਵੱਲ ਵੀ ਪ੍ਰਵਾਸ ਦਾ ਰੁਝਾਨ ਵਧਿਆ ਹੈ। ਤਸਕਰ ਹੁਣ ਘੱਟ ਵਰਤੇ ਜਾਣ ਵਾਲੇ ਪਰ ਹੋਰ ਵੀ ਖਤਰਨਾਕ ਰਸਤੇ ਅਪਣਾ ਰਹੇ ਨੇ, ਜਿਸ ਦੇ ਨਾਲ ਪ੍ਰਵਾਸੀਆਂ ਲਈ ਖਤਰਾ ਹੋਰ ਵੱਧ ਗਿਆ ਹੈ। ਅਖੀਰ ਦੇ ਵਿੱਚ ਇਹ ਸਪਸ਼ਟ ਹੈ ਕਿ ਗੈਰ ਕਾਨੂੰਨੀ ਪ੍ਰਵਾਸ ਦੀ ਸਮੀਖਿਆ ਹਜੇ ਵੀ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ, ਜਿਸ ਦਾ ਹੱਲ ਸਿਰਫ ਸਖਤੀ ਨਹੀਂ, ਸਗੋਂ ਲੰਬੇ ਸਮੇਂ ਦੀ ਨੀਤੀ ਅਤੇ ਅੰਤਰਰਾਸ਼ਟਰੀ ਸਹਿਯੋਗ ਨਾਲ ਹੀ ਸੰਭਵ ਹੈ। ਦੋ ਹਜ਼ਾਰ ਪੱਚੀ ਦੌਰਾਨ ਅਮਰੀਕੀ ਸਰਹੱਦ ਤੇ ਹਰ ਵੀਹ ਮਿੰਟਾਂ ਦੇ ਵਿੱਚ ਇੱਕ ਭਾਰਤੀ ਦੇ ਫੜੇ ਜਾਣ ਦਾ ਮਾਮਲਾ ਸਾਹਮਣੇ ਆਇਆ। ਇਹ ਅੰਕੜੇ ਇਸ ਗੱਲ ਦਾ ਇਸ਼ਾਰਾ ਕਰਦੇ ਨੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਅਧੀਨ ਲਾਗੂ ਕੀਤੇ ਗਏ ਸਖਤ ਇਮੀਗ੍ਰੇਸ਼ਨ ਕਾਨੂੰਨਾਂ ਦੇ ਬਾਵਜੂਦ ਵੀ America ਦੇ ਵੱਲ ਗੈਰ ਕਾਨੂੰਨੀ ਪ੍ਰਵਾਸ ਰੁਕਿਆ ਨਹੀਂ ਹੈ। U S Customs and Border Protection ਮੁਤਾਬਕ ਜਨਵਰੀ ਤੋਂ ਦਸੰਬਰ ਦੋ ਹਜ਼ਾਰ ਪੱਚੀ ਦੇ ਦਰਮਿਆਨ ਕੁੱਲ ਤੇਈ ਹਜ਼ਾਰ ਅੱਠ ਸੌ ਤੀਹ ਭਾਰਤੀ ਨਾਗਰਿਕਾਂ ਨੂੰ ਅਮਰੀਕੀ ਸਰਹੱਦਾਂ ਉੱਤੇ ਰੋਕਿਆ ਗਿਆ ਹੈ। ਭਾਵੇਂ ਗਿਣਤੀ ਦੋ ਹਜ਼ਾਰ ਚੌਵੀ ਦੇ ਪਚਾਸੀ ਹਜ਼ਾਰ ਤੋਂ ਕਾਫੀ ਘੱਟ ਹੈ, ਪਰ ਫਿਰ ਵੀ ਭਾਰਤ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਸਿਖਰਲੇ ਸਰੋਤਾਂ ਦੇਸ਼ਾਂ ਦੇ ਵਿੱਚ ਸ਼ਾਮਲ ਨੇ। ਫੜੇ ਗਏ ਲੋਕਾਂ ਦੇ ਵਿੱਚੋਂ ਜ਼ਿਆਦਾਤਰ ਇਕੱਲੇ ਬਾਲਗ ਸਨ, ਜੋ ਬਿਹਤਰ ਰੁਜ਼ਗਾਰ ਅਤੇ ਉੱਚੀਆਂ ਤਨਖਾਹਾਂ ਦੀ ਤਲਾਸ਼ ਦੇ ਵਿੱਚ America ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸੀ।
ਹਾਲਾਂਕਿ ਅਮਰੀਕੀ ਏਜੰਸੀਆਂ ਨੇ ਸਰਹੱਦਾਂ ਦੇ ਨੇੜੇ ਇਕੱਲੇ ਬੱਚਿਆਂ ਦੇ ਮਿਲਣ ਨੂੰ ਇੱਕ ਗੰਭੀਰ ਅਤੇ ਚਿੰਤਾਜਨਕ ਰੁਝਾਨ ਵੀ ਕਰਾਰ ਦਿੱਤਾ ਹੈ। ਜਨਵਰੀ ਦੋ ਹਜ਼ਾਰ ਬਾਈ ਦੀ ਡਿੰਗੁਚਾ ਘਟਨਾ, ਜਿਸ ਦੇ ਵਿੱਚ ਗੁਜਰਾਤ ਦੇ ਇੱਕ ਪਰਿਵਾਰ ਦੇ ਚਾਰ ਮੈਂਬਰ Canada ਤੋਂ America ਦਾਖਲ ਹੋਣ ਦੌਰਾਨ ਮਾਰੇ ਗਏ ਸਨ, ਉਹਨਾਂ ਤੋਂ ਲਗਭਗ ਚਾਰ ਸਾਲ ਬਾਅਦ ਵੀ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਬੱਚਿਆਂ ਨੂੰ ਖਤਰਨਾਕ ਯਾਤਰਾਵਾਂ ਦੌਰਾਨ ਇਕੱਲਾ ਛੱਡਿਆ ਜਾ ਰਿਹਾ ਹੈ। ਡੇਟਾ ਇੱਕ ਸਪਸ਼ਟ ਤਸਵੀਰ ਪੇਸ਼ ਕਰਦਾ ਹੈ। ਸਖਤ ਕਾਨੂੰਨਾਂ ਕਾਰਨ ਕੁੱਲ ਗਿਣਤੀ ਵਿੱਚ ਕਮੀ ਆਈ ਹੈ, ਪਰ ਗੈਰ ਕਾਨੂੰਨੀ ਦਾਖਲੇ ਦੀਆਂ ਕੋਸ਼ਿਸ਼ਾਂ ਪੂਰੀ ਤਰ੍ਹਾਂ ਖਤਮ ਨਹੀਂ ਹੋਈਆਂ। ਬਹੁਤੇ ਸਾਰੇ ਪ੍ਰਵਾਸੀਆਂ ਦੇ ਲਈ America ਦਾ ਆਰਥਿਕ ਸੁਪਨਾ ਹਜੇ ਵੀ ਖਤਰਨਾਕ ਰਸਤੇ, ਕੜੀ ਨਿਗਰਾਨੀ ਅਤੇ ਸਖਤ ਸਜ਼ਾਵਾਂ ਦੇ ਜੋਖਮਾਂ ਤੋਂ ਵੱਧ ਹੈ ਤੇ ਅਮਰੀਕੀ ਸਰਹੱਦੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਗਿਰਾਵਟ ਦਾ ਮੁੱਖ ਕਾਰਨ ਵਧੀ ਹੋਈ ਨਿਗਰਾਨੀ, ਨੀਤੀਗਤ ਬਦਲਾਅ ਅਤੇ ਇਮੀਗ੍ਰੇਸ਼ਨ ਅਤੇ ਕਸਟਮਸ ਐਨਫੋਰਸਮੈਂਟ ਵੱਲੋਂ ਕੀਤੀ ਗਈ ਸਖਤ ਕਾਰਵਾਈ ਹੈ। ਤਸਕਰੀ ਦੇ ਕਈ ਰਸਤੇ ਬੰਦ ਹੋ ਚੁੱਕੇ ਨੇ ਅਤੇ ਸਰਹੱਦੀ ਗਸ਼ਤ ਕਾਫੀ ਵਧਾ ਦਿੱਤੀ ਗਈ ਹੈ। ਪਰ ਮਾਹਰਾਂ ਦਾ ਕਹਿਣਾ ਹੈ ਕਿ ਇਹ ਅੰਕੜੇ ਖਤਮ ਨਹੀਂ ਬਲਕਿ ਸਗੋਂ ਰੋਕਥਾਮ ਨੂੰ ਦਰਸਾਉਂਦੇ ਨੇ। ਉਹਨਾਂ ਅਨੁਸਾਰ ਜਿਵੇਂ ਹੀ ਦਬਾਅ ਵੱਧਦਾ ਹੈ, ਤਸਕਰੀ ਨੈਟਵਰਕ ਆਪਣੇ ਰਸਤੇ ਬਦਲ ਲੈਂਦੇ ਨੇ। ਭਾਰਤੀ ਏਜੰਸੀਆਂ, ਖਾਸ ਕਰਕੇ ਗੁਜਰਾਤ ਦੇ ਨਾਲ ਸੰਬੰਧਿਤ ਅਧਿਕਾਰੀਆਂ ਨੇ ਵੀ ਇਹ ਮੰਨਿਆ ਹੈ ਕਿ ਸਖਤ ਅਮਰੀਕੀ ਨੀਤੀਆਂ ਕਾਰਨ ਕਮੀ ਤਾਂ ਆਈ ਹੈ, ਪਰ America ਵਿੱਚ ਵਸਣ ਦੀ ਇੱਛਾ ਹਜੇ ਵੀ ਮਜ਼ਬੂਤ ਹੈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਮੈਕਸੀਕੋ ਦੇ ਨਾਲ-ਨਾਲ Canada America ਸਰਹੱਦ ਵੱਲ ਵੀ ਪ੍ਰਵਾਸ ਦਾ ਰੁਝਾਨ ਵਧਿਆ ਹੈ। ਤਸਕਰ ਹੁਣ ਘੱਟ ਵਰਤੇ ਜਾਣ ਵਾਲੇ ਪਰ ਹੋਰ ਵੀ ਖਤਰਨਾਕ ਰਸਤੇ ਅਪਣਾ ਰਹੇ ਨੇ, ਜਿਸ ਦੇ ਨਾਲ ਪ੍ਰਵਾਸੀਆਂ ਲਈ ਖਤਰਾ ਹੋਰ ਵੱਧ ਗਿਆ ਹੈ। ਅਖੀਰ ਦੇ ਵਿੱਚ ਇਹ ਸਪਸ਼ਟ ਹੈ ਕਿ ਗੈਰ ਕਾਨੂੰਨੀ ਪ੍ਰਵਾਸ ਦੀ ਸਮੀਖਿਆ ਹਜੇ ਵੀ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ, ਜਿਸ ਦਾ ਹੱਲ ਸਿਰਫ ਸਖਤੀ ਨਹੀਂ ਸਗੋਂ ਲੰਬੇ ਸਮੇਂ ਦੀ ਨੀਤੀ ਅਤੇ ਅੰਤਰਰਾਸ਼ਟਰੀ ਸਹਿਯੋਗ ਨਾਲ ਹੀ ਸੰਭਵ ਹੈ। ਦੋ ਹਜ਼ਾਰ ਪੱਚੀ ਦੌਰਾਨ ਅਮਰੀਕੀ ਸਰਹੱਦ ਤੇ ਹਰ ਵੀਹ ਮਿੰਟਾਂ ਦੇ ਵਿੱਚ ਇੱਕ ਭਾਰਤੀ ਦੇ ਫੜੇ ਜਾਣ ਦਾ ਮਾਮਲਾ ਸਾਹਮਣੇ ਆਇਆ। ਇਹ ਅੰਕੜੇ ਇਸ ਗੱਲ ਦਾ ਇਸ਼ਾਰਾ ਕਰਦੇ ਨੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਅਧੀਨ ਲਾਗੂ ਕੀਤੇ ਗਏ ਸਖਤ ਇਮੀਗ੍ਰੇਸ਼ਨ ਕਾਨੂੰਨਾਂ ਦੇ ਬਾਵਜੂਦ ਵੀ America ਦੇ ਵੱਲ ਗੈਰ ਕਾਨੂੰਨੀ ਪ੍ਰਵਾਸ ਰੁਕਿਆ ਨਹੀਂ ਹੈ। U S Customs and Border Protection ਮੁਤਾਬਕ ਜਨਵਰੀ ਤੋਂ ਦਸੰਬਰ ਦੋ ਹਜ਼ਾਰ ਪੱਚੀ ਦੇ ਦਰਮਿਆਨ ਕੁੱਲ ਤੇਈ ਹਜ਼ਾਰ ਅੱਠ ਸੌ ਤੀਹ ਭਾਰਤੀ ਨਾਗਰਿਕਾਂ ਨੂੰ ਅਮਰੀਕੀ ਸਰਹੱਦਾਂ ਉੱਤੇ ਰੋਕਿਆ ਗਿਆ।